ਪਿਛਲੇ ਦਿਨੀ ਅ, ਭਗਵੰਤ ਮਾਨ ਸਾਹਿਬ ਆਏ ਸਨ ਅ, ਲੁਧਿਆਣਾ ਦੌਰੇ ਤੇ। ਉਸ ਟਾਈਮ ਦੇ ਦੌਰਾਨ ਕੁਝ ਲੋਕਾਂ ਨੂੰ ਹਾਊਸ ਅਰੈਸਟ ਕੀਤਾ ਗਿਆ। ਕੀ ਡੈਮੋਕ੍ਰੇਸੀ ਦੇ ਵਿੱਚ ਇਹ ਅਲਾਉਡ?
ਕਿ ਕਿਹੜੇ ਲੋਕਾਂ ਨੂੰ ਕੀਤਾ ਗਿਆ?
ਕੁਝ ਦੰਗਾ ਪੀੜਿਤ ਸੀਗੇ ਕੁਝ।
That is that is illegal act. Police ਕਈ ਹੱਥਕੰਡੇ ਯੂਜ਼ ਕਰਦੀ ਹੈ। ਦੰਗਾ ਪੀੜਤਾਂ ਨੂੰ ਬਾਹਰ ਨਹੀਂ ਨਿਕਲਣ ਦਿੱਤਾ, ਦੇ ਕਾਂਟ ਫੇਸ them, ਉਹਨਾਂ ਨੂੰ ਬਾਹਰ ਨਹੀਂ ਨਿਕਲਣ ਦਿੱਤਾ ਕਿਉਂਕਿ ਦੰਗਾ ਪੀੜਤ ਨੇ ਐਜੀਟੇਸ਼ਨ ਕਰਨੀ ਸੀ, ਐਜੀਟੇਸ਼ਨ ਨੇ ਰੋਕਣੀ ਸੀ, ਮੁੱਖ ਮੰਤਰੀ ਦੇ ਵੈਨਿਊ ਤੇ ਪਹੁੰਚਣ ਨਹੀਂ ਸੀ ਦੇਣਾ ਉਹਨਾਂ ਨੂੰ। ਉਹਨਾਂ ਨੂੰ ਸਵੇਰੇ ਜਾ ਕੇ ਘਰਾਂ 'ਚ ਘੇਰਾ ਪਾ ਲਿਆ, ਘਰੋਂ ਬਾਹਰ ਨਹੀਂ ਨਿਕਲਣਾ। ਡੈਮੋਕ੍ਰੇਸੀ ਹੈ ਨਾ ਜਿਹੜੀ, ਉਹਦੇ ਅ, ਕੁਰਸੀ ਨਾਲ ਮਾਇਨੇ ਬਦਲ ਜਾਂਦੇ ਆ। ਤੇ ਭਗਵੰਤ ਮਾਨ ਜੀ ਉਹੀ ਹੈ ਨਾ ਜਿਹੜੇ ਕਹਿੰਦੇ ਹੁੰਦੇ ਸੀਗੇ ਕਿ ਇੰਨੇ ਐਡਵਰਟਾਈਜ਼ਮੈਂਟ ਕਿਉਂ ਲੱਗਦੇ ਆ, ਫੋਟੋਆਂ ਲੀਡਰਾਂ ਦੀਆਂ ਕਿਉਂ ਲੱਗਦੀਆਂ, ਤੁਹਾਡੀ ਇੰਨੀ ਸਿਕਿਉਰਿਟੀ ਕਿਉਂ ਲਈ ਹੋਈ ਹੈ, ਤੁਹਾਨੂੰ ਐਡੇ ਐਡੇ ਵੱਡੇ ਕੋਠੀਆਂ ਦੀ ਕੀ ਲੋੜ ਹੈ, ਤੁਹਾਨੂੰ ਬੰਗਲਿਆਂ ਦੀ ਕੀ ਲੋੜ ਹੈ, ਤੁਹਾਨੂੰ ਬੜੀਆਂ ਕਾਰਾਂ ਦੀ ਕੀ ਲੋੜ ਹੈ, ਕੇਜਰੀਵਾਲ।
ਜੀ।
ਹੁਣ ਹੁਣ ਗੱਲ ਉਲਟ ਹੋ ਗਈ। ਹੁਣ ਭਗਵੰਤ ਮਾਨ ਜੀ ਦੇ ਅੱਗੇ ਗੱਡੀਆਂ ਦੇ ਕਾਫਲੇ ਤੁਰੇ ਫਿਰਦੇ ਆ, ਇਹਨਾਂ ਦੀ ਘਰ ਵਾਲੀ ਅੱਗੇ ਤੁਰੇ ਫਿਰਦੇ ਆ, ਇਹਨਾਂ ਦੀ ਮਾਂ ਭੈਣ ਅੱਗੇ ਤੁਰੇ ਫਿਰਦੇ ਆ। ਕੇਜਰੀਵਾਲ ਨੂੰ ਪੰਜਾਬ ਚੋਂ ਪੂਰੀ ਦੀ ਪੂਰੀ ਜੱਥਾ ਭੇਜਿਆ ਹੋਇਆ ਪੁਲਿਸ ਦਾ। ਜਨਤਾ ਭੋਲੀ ਭਾਲੀ ਹੈ, ਜਿਨ੍ਹਾਂ ਨੂੰ ਇੱਕ ਬਿਜਲੀ ਮਾਫ ਕਰਤੀ, ਉਸ ਉਹਨੂੰ ਚੂਸੀ ਜਾਂਦੇ ਆ like a lollipop. They don't know ਕਿ ਇੱਧਰ ਤੁਹਾਨੂੰ ਲੋਲੀਪੌਪ ਜਿੰਨੇ ਦਾ ਦਿੱਤਾ, ਉਹਨੂੰ ਚਾਰ ਗੁਣੇ ਟੈਕਸ ਹੋਰ ਲਾ ਲਓ। ਇਹਨਾਂ ਨੇ ਛਿੱਕੇ ਟੰਗਿਆ ਹੋਇਆ ਕਾਨੂੰਨ ਸਾਰਾ, ਕੁਛ ਨਹੀਂ ਹੈ। ਸਭ ਇਹਨਾਂ ਦੀਆਂ ਹੇਰਾ ਫੇਰੀਆਂ, ਠੱਗੀਆਂ, ਝੂਠੇ ਕੇਸ ਪਾਤੇ ਲੋ। ਇਹ ਸਹੀ ਐਨਕਾਊਂਟਰ ਸਾਰੇ ਜਿਹਦੇ ਵੀ ਲੱਗਦੀ ਆ, ਜਿਹੜਾ ਗੈਂਗਸਟਰ ਫੜਦੇ ਆ, ਉਹਦੇ ਨਾਲ ਐਨਕਾਊਂਟਰ ਹੁੰਦਾ, ਫਿਰ ਉਹਨੂੰ ਫੜ ਲੈਂਦੇ, ਉਹਦੇ ਲੱਤ 'ਚ ਹੀ ਗੋਲੀ ਲੱਗੀ ਹੁੰਦੀ ਹੈ। ਇਹ ਕਿਉਂ ਫੜ ਕੇ ਮਾਰਦੇ ਆ ਲੱਤ 'ਚ?
ਹਾਂਜੀ।
ਮੂਰਖਾਂ ਦੇ ਹੱਥ ਮੁਲਕ ਹੋਊਗਾ ਤਾਂ ਕੀ ਹੋਊਗਾ?
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ City Home News ਤੇ ਮੈਂ ਤੁਹਾਡੇ ਨਾਲ ਜਸਪ੍ਰੀਤ। ਅੱਜ ਇੱਕ ਅਹਿਮ ਮੁੱਦੇ ਤੇ ਗੱਲਬਾਤ ਕਰਨ ਜਾ ਰਹੇ ਹਾਂ, ਕਿਉਂਕਿ ਇਹ ਮੁੱਦਾ ਬਹੁਤ ਸੰਗੀਨ ਹੈ, ਕਿਉਂਕਿ ਆਮ ਜਨਤਾ ਨੂੰ ਕਈ ਵਾਰ ਪਤਾ ਵੀ ਨਹੀਂ ਹੁੰਦਾ ਇਸ ਮੁੱਦੇ ਦਾ, ਕਿਉਂਕਿ ਇਹ ਮੁੱਦਾ ਇਹ ਹੈ ਕਿ ਹਾਊਸ ਅਰੈਸਟ ਆਖਿਰ ਹੈ ਕੀ ਹੈ, ਨਜ਼ਰਬੰਦੀ, ਇਲੀਗਲ ਡਿਟੈਂਸ਼ਨ ਕੀ ਹੈ। ਗੱਲਬਾਤ ਕਰਾਂਗੇ, ਸਾਡੇ ਨਾਲ ਜੁੜ ਚੁੱਕੇ ਨੇ ਐਡਵੋਕੇਟ ਹਰੀਸ਼ ਰਾਏ ਟਾਂਡਾ ਜੀ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਸਰ, ਕੀ ਹਾਲ ਚਾਲ?
ਮਿਹਰਬਾਨੀ।
ਸਰ, ਕੀ ਕਿਵੇਂ ਦੇਖਦੇ ਹੋ, ਨਜ਼ਰਬੰਦੀ ਆਖਰ ਕਿਸ ਸੂਰਤ ਵਿੱਚ ਕੀਤੀ ਜਾਂਦੀ ਹੈ ਔਰ ਇਹ ਹੈ ਕੀ?
ਜਿੱਥੇ ਪ੍ਰੀਵੈਂਟਿਵ ਮੈਯਰਸ ਲੈਣੇ ਹੋਣ, ਆਮ ਤੌਰ ਤੇ ਇਹ ਪੋਲੀਟੀਕਲ ਲੀਡਰਸ ਜਾਂ ਕੋਈ ਹੋਰ ਇਸ ਕਿਸਮ ਦੀ ਪਰਸਨੈਲਿਟੀ ਹੋਵੇ ਜਿਹਨੂੰ ਉਹ ਮਹਿਸੂਸ ਕਰਨ ਕਿ ਉਹਦਾ ਬਾਹਰ ਨਿਕਲ ਕੇ ਲਾਅ ਐਂਡ ਆਰਡਰ 'ਚ ਦਿੱਕਤ ਆਉਂਦੀ ਹੈ, ਉਹਨੂੰ ਫਿਰ ਇਹ ਕਹਿ ਦਿੰਦੇ ਆ ਕਿ ਤੁਸੀਂ ਆਪਣਾ ਘਰ ਚੋਂ ਬਾਹਰ ਨਹੀਂ ਜਾਣਾ।
ਜੀ।
ਉਹ ਜਦ ਘਰ ਦੇ ਵਿੱਚ ਗਾਰਡ ਲੱਗ ਜਾਂਦੀ ਹੈ ਤਾਂ ਇਹਨੂੰ ਕਲੋਕੀਅਲ ਲੈਂਗੁਏਜ ਦੇ ਵਿੱਚ ਕਹਿੰਦੇ ਆ ਹਾਊਸ ਅਰੈਸਟ।
ਜੀ।
ਐਂਡ ਜਾਂ ਕਈ ਵਾਰ ਇਹੋ ਜਿਹਾ ਵੀ ਹੁੰਦਾ ਕਿ ਕਈ ਐਸੇ ਕਨਵਿਕਟਸ ਜਾਂ ਅੰਡਰ ਟ੍ਰਾਇਲਸ ਵੀ ਹੁੰਦੇ ਆ ਜਿਹੜੇ ਹਾਈ ਸਿਕਿਉਰਿਟੀ ਚਾਹੀਦੀ ਹੈ ਉਹਨਾਂ ਲਈ, ਪੋਲੀਟੀਕਲ ਲੀਡਰਸ ਹੋਣ ਵੱਡੇ, ਉਹਨਾਂ ਨੂੰ ਫਿਰ ਉਹ ਸਪੈਸੀਫਿਕ ਜਗ੍ਹਾ ਦੇ ਉੱਤੇ ਡਿਟੇਨ ਕਰ ਦਿੰਦੇ ਆ, ਉਹਨੂੰ ਜੇਲ੍ਹ ਨੋਟੀਫਾਈ ਕਰ ਦਿੰਦੇ ਆ।
ਜੀ।
ਜਿਵੇਂ ਪੋਲੀਟੀਕਲ ਲੀਡਰਸ ਨੂੰ ਕਈਆਂ ਨੂੰ ਐਮਰਜੈਂਸੀ 'ਚ ਰੱਖਿਆ, ਉਹਨਾਂ ਨੂੰ ਕਈ ਰੈਸਟ ਹਾਊਸਿਸ ਨੂੰ ਡਿਕਲੇਅਰ ਕਰ ਦਿੰਦੇ ਆ, ਕਦੇ ਕਈ ਹੋਰ ਸਰਕਾਰੀ ਜਗ੍ਹਾ ਨੂੰ ਕਰ ਦਿੰਦੇ। So this is actually that.
ਇਹ ਲੀਗਲ ਤੌਰ ਤੇ ਅਪਰੂਵਲ?
ਹਾਂ, ਲੀਗਲ ਹੈ, it's nothing legal, notification ਕਰਕੇ ਕਰਦੇ ਆ।
ਠੀਕ ਹੈ।
There is no problem in that.
ਠੀਕ। ਅਗਰ ਕਿਸੇ ਨੂੰ ਅ, ਅ, ਨਜ਼ਰਬੰਦ ਕੀਤਾ ਜਾਂਦਾ ਹੈ, ਕੀ ਉਹਦੇ ਨਾਲ ਨਾਲ ਉਹਦੀ ਫੈਮਿਲੀ ਨੂੰ ਵੀ ਨਜ਼ਰਬੰਦ ਕੀਤਾ ਜਾਏਗਾ?
ਨਹੀਂ ਨਹੀਂ ਨਹੀਂ, ਫੈਮਿਲੀ ਨੂੰ ਨਹੀਂ ਕਰਦੇ, ਇੰਡੀਵਿਜੂਅਲ ਨੂੰ ਕਰਦੇ ਆ। ਫੈਮਿਲੀ ਤੇ ਰਿਸਟ੍ਰਿਕਸ਼ਨ ਕੋਈ ਨਹੀਂ ਲਾਉਂਦੇ, ਉਸ ਬੰਦੇ ਨੂੰ ਬਾਹਰ ਨਹੀਂ ਨਿਕਲਣ ਦਿੰਦੇ ਘਰ ਚੋਂ, that's all.
ਅ, ਜਦੋਂ ਕਿਸੇ ਇਨਸਾਨ ਨੂੰ ਨਜ਼ਰਬੰਦ ਕੀਤਾ ਜਾਂਦਾ ਹੈ ਤਾਂ ਸਭ ਤੋਂ ਪਹਿਲੇ ਉਹਦਾ ਫੋਨ ਖੋਇਆ ਜਾਂਦਾ ਤਾਂ ਕਿ ਉਹ ਆਪਣੀ ਕਿਸੇ ਲਾਇਰ ਨੂੰ ਜਾਂ ਆਪਣੇ ਕਿਸੇ ਚਾਹਣ ਵਾਲੇ ਨੂੰ ਫੋਨ ਨਾ ਕਰ ਲੇ। ਕੀ ਇਹ ਚੀਜ਼ ਅਲਾਉਡ ਹੈ?
ਨਹੀਂ, ਐਸੀ ਗੱਲ ਨਹੀਂ ਹੈ, ਫੋਨ ਫੋਨ ਨਹੀਂ ਖੋਹੰਦੇ। ਹਾਂ, ਜੇ ਉਹ ਸਮਝਣ ਕਿ ਉਹਦੀ ਕਮਿਊਨੀਕੇਸ਼ਨ ਵੀ ਬੰਦ ਕਰਨੀ ਹੈ, ਫਿਰ ਡੈਫੀਨਿਟਲੀ ਉਹਦੇ ਫੋਨਸ ਤੇ ਵੀ ਰਿਸਟ੍ਰਿਕਸ਼ਨ ਲਾਉਣਗੇ, ਪਰ ਉਹ ਆਰਡਰ ਹੋਊਗਾ ਤਾਂ ਕਰਨਗੇ। ਜੇ ਉਹਦਾ ਆਰਡਰ ਬਿਨਾਂ ਕਰਦੇ ਹਨ, then that is illegal. ਤੁਸੀਂ ਦੇਖੋ ਨਾ ਕੀ ਹੁੰਦਾ ਕੀ ਹੈ, what is arrest? Arrest 'ਚ ਆਦਮੀ ਦੀ ਲਿਬਰਟੀ ਸਾਰੀ ਖਤਮ ਤਾਂ ਨਹੀਂ ਹੁੰਦੀ ਉਹਦੀ ਲਿਬਰਟੀ ਆਫ ਮੂਵਮੈਂਟ ਖਤਮ ਹੁੰਦੀ ਹੈ।
ਜੀ।
ਇਸੇ ਕਰਕੇ ਜੇਲ੍ਹ 'ਚ ਰੋਟੀ, ਪਾਣੀ, ਡਾਕਟਰ ਦੀ ਮਦਦ, ਰੀਕ੍ਰੀਏਸ਼ਨ, ਖੇਡਣਾ, ਪੜ੍ਹਨਾ, ਲਾਇਬ੍ਰੇਰੀ, ਐਵਰੀਥਿੰਗ is provided.
ਜੀ।
ਓਨਲੀ ਉਹਦੀ civil liberty of movement restrict ਹੁੰਦੀ ਹੈ, ਨਾਟ ਅਦਰ ਅਦਰ ਰਾਈਟ ਉਹਦੇ ਸਾਰੇ ਇੰਟੈਕਟ ਰਹਿੰਦੇ ਆ।
ਜੀ।
ਸੋ ਇਸੇ ਤਰ੍ਹਾਂ ਹਾਊਸ ਅਰੈਸਟ ਜਦ ਤੁਸੀਂ ਕਰਦੇ ਹੋ, ਉਹਦੀ ਤੁਸੀਂ ਮੂਵਮੈਂਟ ਬੰਦ ਕਰਦੇ ਹੋ। ਹੁਣ ਤੁਸੀਂ ਦੇਖਿਆ ਹੋਣਾ ਤਿੰਨ ਸੌ ਸੱਤਰ ਦੇ ਬਾਅਦ ਕਸ਼ਮੀਰ ਦੇ ਕਈ ਲੀਡਰਸ ਨੂੰ ਹਾਊਸ ਅਰੈਸਟ ਕੀਤਾ ਸੀ। ਉਹਨਾਂ ਨੂੰ ਘਰੋਂ ਬਾਹਰ ਨਹੀਂ ਨਿਕਲਣ ਦਿੰਦੇ। ਉਹਨਾਂ ਨੇ ਰੌਲਾ ਪਾਇਆ ਕਿ ਅਸੀਂ ਅਰੈਸਟਡ ਹੈ ਫਲਾਣਾ। ਉਹਨਾਂ ਕਿਹਾ ਅਰੈਸਟਡ ਨਹੀਂ ਹੈ, ਬਸ we have put restriction on their movement.
Sir, ਪਿਛਲੇ ਦਿਨੀ ਅ, ਭਗਵੰਤ ਮਾਨ ਸਾਹਿਬ ਆਏ ਸਨ ਅ, ਲੁਧਿਆਣਾ ਦੌਰੇ ਤੇ, ਉਸ ਟਾਈਮ ਦੇ ਦੌਰਾਨ ਕੁਝ ਲੋਕਾਂ ਨੂੰ ਹਾਊਸ ਅਰੈਸਟ ਕੀਤਾ ਗਿਆ। ਕੀ ਡੈਮੋਕ੍ਰੇਸੀ ਦੇ ਵਿੱਚ ਇਹ ਅਲਾਉਡ?
ਕਿ ਕਿਹੜੇ ਲੋਕਾਂ ਨੂੰ ਕੀਤਾ ਗਿਆ?
ਕੁਝ ਦੰਗਾ ਪੀੜਿਤ ਸੀਗੇ ਕੁਝ।
That is that is illegal act. ਉਹ ਤਾਂ ਦੇਖੋ ਪੁਲਿਸ ਕੀ ਕਰਦੀ, ਪੁਲਿਸ ਕਈ ਹੱਥ ਕੰਡੇ ਯੂਜ਼ ਕਰਦੀ ਹੈ। ਹੁਣ ਦੰਗਾ ਪੀੜਤਾਂ ਨੂੰ ਬਾਹਰ ਨਹੀਂ ਨਿਕਲਣ ਦਿੱਤਾ, ਦੇ ਕਾਂਟ ਫੇਸ ਦੈਮ, ਉਹਨਾਂ ਨੂੰ ਬਾਹਰ ਨਹੀਂ ਨਿਕਲਣ ਦਿੱਤਾ। ਫਿਰ ਕਈ ਵਾਰ ਇਹ ਕੀ ਕਰਦੇ ਹੈਗੇ, ਬੰਦਿਆਂ ਨੂੰ ਫੜ ਕੇ ਬੱਸਾਂ 'ਚ ਲੈ ਜਾਂਦੇ, ਲੋਕੀ ਕਹਿੰਦੇ ਅਰੈਸਟ ਹੋ ਗਏ, ਅਰੈਸਟ ਹੋ ਗਏ, ਉਹਨੂੰ ਲਿਜਾ ਕੇ ਦੂਜੀ ਥਾਣੇ ਜਾ ਕੇ ਛੱਡ ਦਿੰਦੇ, ਨਾ ਅਰੈਸਟ ਹੋਏ ਹੁੰਦੇ ਨਾ ਕੁਝ ਹੋਏ ਹੁੰਦੇ। ਆਮ ਤੌਰ ਤੇ ਪੋਲੀਟੀਕਲ ਲੀਡਰਸ ਨਾਲ ਐਵੇਂ ਕਰਦੇ ਐਂਡ ਪੋਲੀਟੀਕਲ ਲੀਡਰਸ ਵੀ ਆਪਣੇ ਆਪ ਨੂੰ ਆਫਰ ਕਰ ਦਿੰਦੇ ਆ ਫਟਾਫਟ ਅਖਬਾਰ 'ਚ ਖਬਰ ਬਣਾਉਣ ਲਈ ਕਿ ਜੀ ਗ੍ਰਿਫਤਾਰੀ ਹੋ ਗਈ, ਜੀ ਗ੍ਰਿਫਤਾਰੀ ਹੋ ਗਈ। ਐਸ ਇਹ ਪੁਲਿਸ ਦੇ ਤੌਰ ਤਰੀਕੇ ਹੈ ਸਿਚੁਏਸ਼ਨ ਨੂੰ ਅਵੋਇਡ ਕਰਨ ਲਈ, ਕਿਉਂਕਿ ਦੰਗਾ ਪੀੜਤ ਨੇ ਐਜੀਟੇਸ਼ਨ ਕਰਨੀ ਸੀ, ਐਜੀਟੇਸ਼ਨ ਨਾਲ ਰੋਕ ਨਹੀਂ ਸੀ, ਮੁੱਖ ਮੰਤਰੀ ਦੇ ਵੈਨੂ ਤੇ ਪਹੁੰਚਣ ਨਹੀਂ ਸੀ ਦੇਣਾ ਉਹਨਾਂ ਨੂੰ। ਉਹਨਾਂ ਨੂੰ ਸਵੇਰੇ ਜਾ ਕੇ ਘਰਾਂ 'ਚ ਘੇਰਾ ਪਾ ਲਿਆ, ਘਰੋਂ ਬਾਹਰ ਨਹੀਂ ਨਿਕਲਣਾ। ਸੋ ਇਹ it is not illegal. ਇਹਨਾਂ ਨੂੰ ਕਹੋ ਕਿ ਇਹ ਸਿਕਿਉਰਿਟੀ ਨੂੰ ਦੇਖਦੇ ਹੋਏ, ਐਂਡ ਉਹਦੇ 'ਚ ਵੀ ਆਰਡਰਸ ਪਾਸ ਕਰਨਗੇ, They will pass the orders.
ਜੀ।
D M pass ਕਰੂਗਾ ਆਰਡਰ ਤਾਂ ਹੀ ਹੋਣਗੇ, ਅਦਰਵਾਈਜ਼।
ਡੈਮੋਕ੍ਰੇਸੀ ਕੀ ਕਹਿੰਦੀ ਹੈ ਕਿ ਆਮ ਜਨਤਾ ਨੂੰ ਬੋਲਣ ਦਾ ਹੱਕ ਨਹੀਂ ਹੈ, ਤਾਂ ਮਤਲਬ ਹੱਕ ਖੋਇਆ ਜਾ ਰਿਹਾ।
ਡੈਮੋਕ੍ਰੇਸੀ ਹੈ ਨਾ ਜਿਹੜੀ, ਉਹਦੇ ਅਹ, ਕੁਰਸੀ ਨਾਲ ਮਾਇਨੇ ਬਦਲ ਜਾਂਦੇ ਆ। ਤੇ ਭਗਵੰਤ ਮਾਨ ਜੀ ਉਹੀ ਹੈ ਨਾ ਜਿਹੜੇ ਕਹਿੰਦੇ ਹੁੰਦੇ ਸੀਗੇ ਕਿ ਇੰਨੇ ਐਡਵਰਟਾਈਜ਼ਮੈਂਟ ਕਿਉਂ ਲੱਗਦੇ ਆ, ਫੋਟੋਆਂ ਲੀਡਰਾਂ ਦੀਆਂ ਕਿਉਂ ਲੱਗਦੀਆਂ, ਤੁਹਾਡੀ ਇੰਨੀ ਸਿਕਿਉਰਿਟੀ ਕਿਉਂ ਲਈ ਹੋਈ ਹੈ, ਤੁਹਾਨੂੰ ਐਡੇ ਐਡੇ ਵੱਡੇ ਕੋਠੀਆਂ ਦੀ ਕੀ ਲੋੜ ਹੈ, ਤੁਹਾਨੂੰ ਬੰਗਲਿਆਂ ਦੀ ਕੀ ਲੋੜ ਹੈ, ਤੁਹਾਨੂੰ ਬੜੀਆਂ ਕਾਰਾਂ ਦੀ ਕੀ ਲੋੜ ਹੈ।
ਜੀ।
ਕੇਜਰੀਵਾਲ ਹੁਣ ਹੁਣ ਗੱਲ ਉਲਟ ਹੋ ਗਈ।
ਹੂੰ
ਹੁਣ ਜਿੰਨੀਆਂ ਅੱਗੇ ਫੋਟੋਆਂ ਲੱਗਦੀਆਂ ਸੀ, ਉਹਨਾਂ ਸੌ ਗੁਣੀਆਂ ਫੋਟੋਆਂ ਲੱਗਦੀਆਂ। ਹੁਣ ਭਗਵੰਤ ਮਾਨ ਜੀ ਦੇ ਅੱਗੇ ਗੱਡੀਆਂ ਦੇ ਕਾਫਲੇ ਤੁਰੇ ਫਿਰਦੇ ਆ, ਇਹਨਾਂ ਦੀ ਘਰ ਵਾਲੀ ਅੱਗੇ ਤੁਰੇ ਫਿਰਦੇ ਆ, ਇਹਨਾਂ ਦੀ ਮਾਂ ਭੈਣ ਅੱਗੇ ਤੁਰੇ ਫਿਰਦੇ ਆ। ਕੇਜਰੀਵਾਲ ਨੂੰ ਪੰਜਾਬ ਚੋਂ ਪੂਰੀ ਦੀ ਪੂਰੀ ਜੱਥਾ ਭੇਜਿਆ ਹੋਇਆ ਪੁਲਿਸ ਦਾ।
ਹੂੰ
ਇਹ ਡਬਲ ਸਟੈਂਡਰਡਸ ਵਾਲੇ ਪੋਲੀਟੀਸ਼ੀਅਨ ਇਹੋ ਜਿਹੇ ਆ, they are hardly politicians.
ਹੂੰ
ਇੱਕ ਸਰਕਮਸਟੈਂਸ ਦੇ ਵਿੱਚੋਂ ਮਸ਼ਰੂਮ ਹੋਏ ਹੋਏ ਆ।
ਹੂੰ
ਇਹਨਾਂ ਦੀ ਰੂਟਸ ਤਾਂ ਹੈ ਹੀ ਨਹੀਂ।
ਜੀ।
This Bhagwant, on what root he has got? ਠੀਕ ਆ, ਬਾਨਵੇਂ ਜਿੱਤ ਗਏ, ਪਾਵਰ ਇੰਜੋਏ ਕਰ ਰਿਹਾ। What he is enjoying power, you know better than me.
ਹੂੰ ਹੂੰ
And ਜਨਤਾ ਭੋਲੀ ਭਾਲੀ ਹੈ, ਜਿਨ੍ਹਾਂ ਨੂੰ ਇੱਕ ਬਿਜਲੀ ਮਾਫ ਕਰਤੀ, ਉਸ ਉਹਨੂੰ ਚੂਸੀ ਜਾਂਦੇ ਆ like a lollipop.
ਹੂੰ
They don't know ਕਿ ਇੱਧਰ ਤੁਹਾਨੂੰ ਲੋਲੀਪੌਪ ਜਿੰਨੇ ਦਾ ਦਿੱਤਾ, ਉਹਨੂੰ ਚਾਰ ਗੁਣੇ ਟੈਕਸ ਹੋਰ ਲਾ ਲਏ।
ਬਿਲਕੁਲ।
ਤੁਸੀਂ ਡੀਜ਼ਲ ਪੈਟਰੋਲ ਤੇ ਦਸ ਦਸ ਰੁਪਏ ਵਧਾ ਲਏ, ਉਹ ਤਾਂ ਕੁਝ ਵੀ ਨਹੀਂ ਜਿੰਨਾ ਨੂੰ ਦਿੰਦੇ, ਉਹਦੇ ਨਾਲ ਫਾਈਵ ਟਾਈਮਸ ਉਹਦੇ ਚ ਰਿਕਵਰੀ ਕਰ ਲਈ।
ਹੂੰ
ਐਂਡ ਜਿਹੜਾ ਲਾਸ ਹੋਇਆ ਲੋਕਾਂ ਨੂੰ, ਉਹ ਸ਼ਾਇਦ ਪਤਾ ਨਹੀਂ ਟੈਨ ਟਾਈਮਸ ਹੋਵੇ।
ਜੀ ਬਿਲਕੁਲ।
ਹਰ ਚੀਜ਼ ਮਹਿੰਗੀ ਹੋ ਜਾਂਦੀ ਹੈ। ਹੁਣ ਤੁਸੀਂ ਆਏ ਹੋ ਇਹਦੇ ਤੇ, ਤਾਂ ਸਕੂਟਰ ਮੋਟਰਸਾਈਕਲ ਤੇ ਆਏ ਹੋਵੋਗੇ ਨਾ, ਇਹ ਵੀ ਮਹਿੰਗੇ ਹੋ ਗਏ।
ਹੂੰ ਬਿਲਕੁਲ ਬਿਲਕੁਲ ਜੀ।
ਤੁਹਾਡਾ ਇਹਨਾਂ ਦਾ ਮੁੱਲ ਵੀ ਮਹਿੰਗਾ ਹੋ ਜਾਣਾ, ਕਿਉਂਕਿ ਲੌਜਿਸਟਿਕ ਕਾਸਟ ਵੱਧ ਜਾਣੀ ਹੈ ਤੁਹਾਡੀ, ਗੱਠੇ ਪਿਆਜ਼ ਇਹਨਾਂ ਦੇ ਮੁੱਲ ਵੱਧ ਜਾਣੇ ਆ।
ਹੂੰ
ਸੋ this is ਡਾਇਲੇਮਾ ਹੈ। ਇਹ ਆਮ ਜਨਤਾ, ਭੋਲੀ ਜਨਤਾ ਸਮਝਦੀ ਨਹੀਂ, ਮੂਰਖ ਬਣਾਈ ਜਾਂਦੇ ਆ।
ਹੂੰ ਹੂੰ ਸਰ, ਕੀ ਲੱਗਦਾ ਜਦੋਂ ਅਰੈਸਟ ਕਰਨ ਲਈ ਜਾਂਦੇ ਹੈ ਜੋ ਜਿਹੜੇ ਮੁਲਾਜ਼ਮ ਹੁੰਦੇ ਪੁਲਿਸ ਤੇ, ਉਹਨਾਂ ਦਾ ਉਹਨਾਂ ਕੋਲ ਕਿਹੜੇ ਕਿਹੜੇ ਡਾਕੂਮੈਂਟਸ ਹੋਣੇ ਚਾਹੀਦੇ?
ਮੈਡਮ, ਰੂਲਸ ਨੂੰ ਛੱਡ ਦਿਓ, ਇਹ ਕੋਈ ਰੂਲਸ ਨੂੰ ਫੋਲੋ ਨਹੀਂ ਕਰਦਾ।
ਹੂੰ
ਹਰ ਸਰਕਾਰ ਦੇ ਵਿੱਚ ਧੱਕੇ ਹੁੰਦੇ ਆ। ਇਹ ਕਿਸੇ ਸਰਕਾਰ 'ਚ ਜ਼ਰੂਰਤ ਤੋਂ ਵੱਧ ਹੁੰਦੇ ਆ। ਜਿਹੜੇ ਅੱਜ ਕੱਲ੍ਹ ਦੀ ਸਰਕਾਰ ਹੈ, ਇਹਦੇ ਵਿੱਚ ਜ਼ਰੂਰਤ ਤੋਂ ਵੱਧ ਧੱਕੇ ਹੁੰਦੇ ਆ।
ਹੂੰ
ਇਹਨਾਂ ਨੇ ਛਿੱਕੇ ਟੰਗਿਆ ਹੋਇਆ ਕਾਨੂੰਨ ਸਾਰਾ, ਕੁਛ ਨਹੀਂ ਹੈ। ਸਭ ਇਹਨਾਂ ਦੀਆਂ ਹੇਰਾ ਫੇਰੀਆਂ, ਠੱਗੀਆਂ, ਝੂਠੇ ਕੇਸ ਪਾਤੇ ਲੋਕ। ਅਬ ਮੇਰੇ ਕੋਲ ਇੱਕ ਕੇਸ ਆਇਆ ਇੱਕ ਬੰਦੇ ਦਾ, ਉਹ ਮੁੰਡਾ ਆਪ ਐਡਿਕਟ ਹੈ, ਬਾਈਪੋਲਰ ਹੈ, ਉਹਨੂੰ ਫੜ ਕੇ ਉਹਦੇ ਤੇ ਪਾਤਾ।
ਜੀ। ਹੂੰ
ਮਤਲਬ ਜਿਹਨੂੰ ਕਰਦੇ ਉਹਦੇ ਤੇ ਫੜ ਕੇ ਪਾਈ ਜਾਂਦੇ ਆ ਕਿ ਇਹ police is law within itself.
ਹੂੰ
ਤੁਸੀਂ ਇੱਕ ਦੱਸੋ, ਇੱਕ ਇਹੋ ਜਿਹਾ ਕਾਨੂੰਨ ਕਿੰਨੇ ਸਾਲ ਦਾ ਆਇਆ ਨਾਰਕੋਟਿਕਸ ਐਕਟ, ਉਹਦੇ ਵਿੱਚ ਪ੍ਰੋਵੀਜ਼ਨ ਹੈ ਕਿ ਉਹ ਪੁੱਛਦਾ ਉਹਨੂੰ ਪਹਿਲਾਂ, ਮੈਂ ਤੇਰੀ ਤਲਾਸ਼ੀ ਲੈ ਲਾਂ, ਤੈਨੂੰ ਮੇਰੇ ਤੇ ਵਿਸ਼ਵਾਸ ਜੇ ਹੈ, ਜੇ ਨਹੀਂ ਵਿਸ਼ਵਾਸ ਤਾਂ ਤੂੰ ਕਿਸੇ ਹੋਰ ਤੋਂ।
ਹੂੰ
ਅੱਜ ਤਾਈਂ ਕਿਸੇ ਨੇ ਕਿਹਾ ਮੈਨੂੰ ਵਿਸ਼ਵਾਸ ਨਹੀਂ? ਤੇ ਸਾਰੇ ਪਾਉਂਦੇ ਆ ਤੇ ਪਲਾਂਟ ਕਰਦੇ ਆ, ਸਾਰੇ ਹੀ ਕਹਿੰਦੇ ਮੇਰੇ ਤੇ ਝੂਠੀ ਪਾਈ ਹੈ।
ਹੂੰ
ਕਈ ਥਾਂ ਤੇ ਸਾਬਤ ਹੁੰਦੀ ਹੈ ਝੂਠੀ ਪਾਈ ਹੈ। ਇਹ ਫੜ ਕੇ ਬਿਠਾਇਆ ਹੋਇਆ ਵਰਦੀ ਵਾਲੇ ਨੂੰ, ਕਹਿੰਦਾ ਸਾਈਨ ਇੱਥੇ ਕਰੋ, ਕਰ ਦਿੰਦਾ ਉਹ ਲਿਖਦਾ।
ਹੂੰ
ਇਹ ਕਿਸ ਕਿਸ ਕਾਨੂੰਨ ਹੀ ਬਣਾਉਣ ਵਾਲੇ ਹੀ ਕੀ ਕਵਾਂ, ਜਦ ਮੂਰਖਾਂ ਦੇ ਹੱਥ ਮੁਲਕ ਹੋਊਗਾ ਤਾਂ ਕੀ ਹੋਊਗਾ? ਲਾਅ 'ਚ ਕਿੰਨਾ ਵੱਡਾ ਫਲਾਅ ਹੈ।
ਹੂੰ
ਇਹਨਾਂ ਨੂੰ ਕਹੋ ਕਿ ਵੀਡੀਓ ਰਿਕਾਰਡਿੰਗ ਸ਼ੁਰੂ ਕਰਨ, ਜਿਹਨੂੰ ਅਰੈਸਟ ਕਰਨ ਜਾਂਦੇ ਆ, ਕਰਨ ਉਹਦੀ ਸਾਰੀ ਰਿਕਾਰਡਿੰਗ।
ਜੀ। ਹੂੰ ਬਿਲਕੁਲ ਸਰ।
ਕਿਉਂ ਨਹੀਂ ਕਰਦੇ ਇਹ?
ਹੂੰ
ਅੱਧ ਅੱਧੇ ਫਸ ਜਾਂਦੇ। ਥਾਣਿਆਂ ਦੇ ਵਿੱਚ ਨਜਾਇਜ਼ ਬੰਦਿਆਂ ਨੂੰ ਫੜ ਕੇ ਬਿਠਾ ਰੱਖਦੇ ਆ, ਕੀ ਕੀ ਨਹੀਂ ਧੱਕੇ ਕਰਦੇ ਆ।
ਹੂੰ
ਕੋਈ ਲਾਅ ਹੈ ਕਿਸੇ ਕਿਸਮ ਦਾ? ਕੋਈ ਲਾਅ ਨਹੀਂ ਹੈ। ਆ ਪੈਸੇ ਖਿਲਾ ਖਿਲਾ ਕੇ ਜੋ ਮਰਜ਼ੀ ਕਰੀ ਚੱਲੋ।
ਹੂੰ
So this is rampant corruption in every department under this government. So
sir, ਇੱਕ ਨੌਲੇਜ ਦੇ ਪਰਪਸ ਨਾਲ ਫਿਰ ਵੀ ਸਾਡੀ ਆਮ ਜਨਤਾ ਨੂੰ ਜ਼ਰੂਰ ਅਸੀਂ ਅਵੇਅਰ ਕਰਨਾ ਚਾਹਾਂਗੇ ਕਿ ਡਾਕੂਮੈਂਟੇਸ਼ਨ ਕੀ ਹੋਣੀ ਚਾਹੀਦੀ ਇੱਕ ਮੁਲਾਜ਼ਮ ਕੋਲ?
ਇਹਦਾ ਕਾਨੂੰਨ ਇਹ ਹੈ ਕਿ ਜਦ ਤੁਹਾਡੇ ਕੋਲ, ਦੇਖੋ, ਵੇਰੀਅਸ ਕਿਸਮ ਦੇ ਅਰੈਸਟਸ ਹੈ।
ਜੀ।
ਤੁਸੀਂ ਜੇ ਕੋਗਨੀਜ਼ੇਬਲ ਕੇਸ ਰਜਿਸਟਰ ਕੀਤਾ, ਉਹਦੇ ਜੇ ਸੱਤ ਸਾਲ ਵਾਲੇ ਸਜ਼ਾ ਵਾਲੇ ਹੈਗੇ, ਤਾਂ ਪੁਲਿਸ ਦਾ ਉਹਨੂੰ ਨੋਟਿਸ ਦੇਣਾ ਚਾਹੀਦਾ।
ਠੀਕ ਹੈ।
ਨੋਟਿਸ ਬਿਨਾਂ ਅਰੈਸਟ ਕਰ ਸਕਦੇ ਹੋ, ਪ੍ਰੋਵੀਜ਼ਨਸ ਹੈ ਸੈਕਸ਼ਨ ਇਕਤਾਲੀ ਦੇ ਵਿੱਚ, ਕਿਹੜੇ ਹਾਲਾਤ ਚੋਂ, ਉਹ ਹਾਲਾਤ ਲਿਖ ਲੈਂਦੇ, ਬਣਾ ਲੈਂਦੇ ਆ। ਜਿਹਨੂੰ ਧੱਕੇ ਨਾਲ ਕਰਨਾ, ਜਿਹਨੂੰ ਨਹੀਂ ਕਰਨਾ, ਜਿਹਨੂੰ ਇਮਦਾਦ ਦੇਣੀ ਆ, ਉਹਨੂੰ ਨੋਟਿਸ ਦੇ ਦਿੰਦੇ ਆ।
ਓਕੇ।
ਫਿਰ ਹੁੰਦੀਆਂ ਦੂਜੀਆਂ ਹੁੰਦੀਆਂ ਹੈਗੀਆਂ ਸਿਕਿਉਰਿਟੀ ਪ੍ਰੋਸੀਡਿੰਗਸ, ਸੱਤ ਇਕਵੰਜਾ, ਇੱਕ ਸੌ ਅਠਾਸੀ ਹੈ, ਉੱਥੇ ਤੁਸੀਂ ਇੱਕ ਸੌ ਚੁਤਾਲੀ ਲਾਈ ਹੈ, ਬੰਦੇ ਫੇਰ ਆ ਜਾਂਦੇ ਆ, they can on the spot they can arrest.
ਹੂੰ ਜੀ। ਹੂੰ ਜੀ।
ਉੱਥੇ ਉਹਨਾਂ ਨੂੰ ਕੋਈ ਕਾਗਜ਼ ਥੋੜ੍ਹਾ ਦਿਖਾਣੇ ਆ। ਸੱਤ ਇਕਵੰਜਾ, ਪੁਲਿਸ ਨੂੰ ਲੱਗਦਾ ਕਿ ਦੋ ਪਾਰਟੀਆਂ ਲੜ ਰਹੀਆਂ ਆਪਸ ਜਾਂ ਕਿਤੇ ਐਜੀਟੇਸ਼ਨ ਕਰ ਰਹੇ ਆ, ਕਿ ਕਾਨੂੰਨ ਦੇ ਵਿੱਚ ਜਿਹੜੀ ਸ਼ਾਂਤੀ ਆ ਉਹ ਭੰਗ ਹੋ ਸਕਦੀ ਹੈ, ਉਹਨੂੰ ਉਸੇ ਟਾਈਮ ਅਰੈਸਟ ਕਰ ਸਕਦੇ, ਅਰੈਸਟ ਕਰਕੇ ਕਾਰਵਾਈ ਪਾਉਂਦੇ ਆ।
ਹੂੰ ਹੂੰ ਜੀ।
But otherwise there is a provision ਕਿ ਸਨਸੈਟ ਤੋਂ ਬਾਅਦ ਨਾ ਜਾਓ ਅਰੈਸਟ ਕਰਨ, ਲੇਡੀ ਨੂੰ ਥਾਣੇ ਨਾ ਬੁਲਾਓ, ਲੇਡੀ ਨੂੰ ਅਰੈਸਟ ਕਰਨਾ ਲੇਡੀ ਪੁਲਿਸ ਨਾਲ ਲੈ ਕੇ ਜਾਓ, ਠੀਕ ਹੈ।
ਬਿਲਕੁਲ। ਹੂੰ
ਫਿਰ ਤੁਸੀਂ ਅਰੈਸਟ ਕਰਦੇ ਹੋ, ਇਹ ਲਾਅ ਕੋਰਟਸ ਨੇ ਬਣਾਇਆ ਕਿ ਇਤਲਾਹ ਦਿਓ ਘਰਦਿਆਂ ਨੂੰ।
ਹੂੰ ਬਿਲਕੁਲ।
ਕਿਹਨੂੰ ਇਤਲਾਹ ਦਿੰਦੇ ਆ? ਹਾਂ, ਮਤਲਬ ਕਿ ਰੀਜ਼ਨ ਇਹ ਹੈ ਕਿ ਜਿਹੜੀ ਕਾਨੂੰਨ ਦੀ ਪਾਲਣਾ ਲਈ ਕੋਈ ਵੀ ਕਰਕੇ ਰਾਜੀ ਨਹੀਂ ਹੈ। ਜਿਹੜੀ ਸਰਕਾਰ ਆ ਜਾਂਦੀ ਹੈ, ਉਹ ਕਹਿੰਦੀ ਹੈ ਹੋਰ ਤੋੜੋ ਕਾਨੂੰਨ।
ਹੂੰ
ਤੁਸੀਂ ਤੁਸੀਂ ਫੇਅਰਨੈਸ ਦੇਖਦੇ ਹੋ ਇਲੈਕਸ਼ਨ ਜੋ ਧੱਕੇ ਹੁੰਦੇ ਆ, you are watching it. ਹੁਣ ਕੀ ਕਰੀਏ, ਸਾਰਿਆਂ ਦੇ ਸਾਹਮਣੇ ਹੈ।
ਜੀ।
So this is the situation, but rules ਦੇ ਵਿੱਚ ਚੈੱਕਸ ਐਂਡ ਸੇਫਗਾਰਡਸ ਬਹੁਤ ਹੈ, ਪਰ ਉਹ ਸਾਰੇ ਬਾਈਪਾਸ ਹੋ ਜਾਂਦੇ ਆ।
ਜੀ। ਸਰ, ਅਗਰ ਕੋਈ ਇਨਸਾਨ ਜਿਹੜਾ ਨਜ਼ਰਬੰਦ ਹੈ, ਇਹ ਇਸ ਦੌਰਾਨ ਅਗਰ ਉਹਨੂੰ ਕੋਈ ਹੈਲਥ ਇਸ਼ੂ ਹੁੰਦਾ ਹੈ, ਸਪੋਜ਼ ਕਰੋ ਉਹਨੂੰ ਹਾਰਟ ਅਟੈਕ ਆਉਂਦਾ ਹੈ ਜਾਂ ਕੋਈ ਹੋਰ ਦਿੱਕਤ ਹੁੰਦੀ ਹੈ ਜਾਂ ਉਹਦੀ ਡੈਥ ਹੋ ਜਾਂਦੀ ਹੈ, ਫਿਰ ਕਿਹੜਾ ਕਾਨੂੰਨ ਲਾਗੂ ਹੁੰਦਾ ਹੈ?
ਕਾਨੂੰਨ ਦੀ ਗੱਲ ਨਹੀਂ, ਕੋਈ ਕਾਨੂੰਨ ਦੀ ਗੱਲ ਨਹੀਂ ਹੈਗੀ, ਇਹ ਤਾਂ ਬੜੇ ਹਾਈਪੋਥੈਟੀਕਲ ਕੁਐਸਚਨਸ ਹੈ। ਜੇ ਉਸ ਨੂੰ ਇਸ ਹਾਲਾਤ ਦੇ ਵਿੱਚ ਜਾਣ ਨਹੀਂ ਦਿੰਦੇ despite being intimated, then it it's a criminal liability on the police officer ਜਾਂ ਜਿਹੜਾ ਵੀ ਜਿਹਨੇ ਵੀ ਨਜ਼ਰਬੰਦ ਕੀਤਾ।
ਹੂੰ ਜੀ। ਅੱਛਾ।
ਬਟ ਆਰਡੀਨਰੀਲੀ ਜੇ ਐਸੀ ਸਿਚੁਏਸ਼ਨ ਹੋਊਗੀ ਤਾਂ ਪੁਲਿਸ ਆਪ ਲੈ ਕੇ ਜਾਂਦੀ ਹੈ, ਐਸੀ ਗੱਲ ਨਹੀਂ ਹੈ।
ਹੂੰ
ਪੁਲਿਸ ਆਪ ਆਪਣੇ ਆਪ ਉਹਨੂੰ ਮੈਡੀਕਲ ਹੈਲਥ ਲਈ, ਮੈਡੀਕਲ ਕੇਅਰ ਲਈ ਲੈ ਕੇ ਜਾਊਗੀ।
ਜੀ।
ਇਹ ਪਰ ਕਿਤੇ ਕਿਤੇ ਭੰਗ ਵੀ ਹੁੰਦੇ ਆ।
ਹੂੰ
ਹੁਣ ਉਹਦੇ 'ਚ ਤੁਸੀਂ ਮੈਨੂੰ ਹਾਈਪੋਥੈਟੀਕਲ ਪੁੱਛੋ ਕੀ ਹੋਊਗਾ, I can't ਸੇ ਕਿ ਕੀ ਹੋਊਗਾ।
ਹੂੰ
ਹਾਂ, ਪ੍ਰੋਜ਼ ਐਂਡ ਕੌਨਸ ਹੈ, ਉਹਨੂੰ ਮੈਡੀਕਲ ਇਲਾਜ ਦੇਣਾ ਚਾਹੀਦਾ ਐਂਡ ਇਹਦਾ ਟੌਰਚਰ ਕਰਦੇ ਆ
ਬਿਲਕੁਲ। ਹੂੰ ਬਿਲਕੁਲ ਸੱਚ ਹੈ।
ਲੋਕਾਂ ਨੂੰ। ਹੁਣ ਉਹਦਾ ਹੁਣ ਕੀ ਦੱਸੀਏ, ਹੁਣ ਤੁਸੀਂ ਮੈਨੂੰ ਕਹੋਗੇ ਉਹਦਾ ਕੀ ਚੈੱਕਸ ਐਂਡ ਬੈਲੈਂਸ ਹੈ?
ਹੂੰ
ਫੜ ਕੇ ਲੈ ਜਾਂਦੇ ਨਜਾਇਜ਼, ਲਿਜਾ ਕੇ ਉਹਨੂੰ ਜ਼ਲੀਲ ਕਰਦੇ ਆ, ਲੋਕਾਂ ਨੂੰ ਨੰਗੇ ਕਰ ਦਿੰਦੇ ਆ, ਨੰਗੇ ਕਰਕੇ ਫਿਰ ਉਹਨਾਂ ਤੇ ਕੀ ਕੀ ਨਹੀਂ ਕਰਦੇ।
ਜੀ।
You Can't even imagine ਕੀ ਕੀ ਨਹੀਂ ਕਰਦੇ।
ਹੂੰ
And this third degree is under developed countries ਦੇ ਵਿੱਚ ਨਾਰਮ ਹੈ, ਡਿਵੈਲਪਡ 'ਚ ਵੀ ਹੈ।
ਹੂੰ ਜੀ।
ਹੁਣ ਤੁਸੀਂ ਜਾਓ ਡਿਵੈਲਪਡ ਕੰਟਰੀਜ਼ ਦੇ ਵਿੱਚ, ਹਰ ਪੁਲਿਸ ਵਾਲੇ ਦੇ ਬੈਲਟ ਤੇ ਰਿਕਾਰਡਰ ਲੱਗਿਆ ਹੁੰਦਾ।
ਜੀ ਬਿਲਕੁਲ।
ਸੋ ਜੇ ਉਹਨੇ ਕਿਸੇ ਨੂੰ ਡੀਲ ਕਰਨਾ ਕਿਸੇ ਸਿਚੁਏਸ਼ਨ ਲਈ ਵੀ, ਐਨੀ ਸਿਚੁਏਸ਼ਨ, ਜ਼ਰੂਰੀ ਨਹੀਂ ਅਰੈਸਟ ਕਰਨਾ, ਜੇ ਉਹਨੇ ਰੋਕ ਕੇ ਕਾਗਜ਼ ਵੀ ਦੇਖਣੇ ਆ ਤੁਹਾਡੇ, ਵਹੀਕਲ ਦੇ ਜਾਂ ਤੁਹਾਡੇ ਵੈਪਨ ਦਾ ਲਾਇਸੈਂਸ ਦੇਖਣਾ, ਉਹ ਰਿਕਾਰਡਰ ਔਨ ਕਰਦਾ।
ਜੀ।
ਉਹ ਰਿਕਾਰਡਰ ਪਿਛਲੇ ਚਾਰ ਮਿੰਟ ਦੀ ਉਹਦੇ ਫੁੱਲ ਲਗਾਤਾਰ ਸੇਵਿੰਗ ਹੁੰਦੀ ਹੈ, ਉਹ ਫਿਰ ਉਸ ਤੋਂ ਅੱਗੇ ਸੇਵ ਕਰਨ ਆ ਜਾਂਦਾ।
ਹੂੰ
ਇਸੇ ਕਰਕੇ ਤੁਸੀਂ ਦੇਖੋਗੇ ਉੱਥੇ ਤੁਸੀਂ ਬੜੇ ਲੋਕੀ ਹੈਰਾਨ ਹੋਣਗੇ, ਤਾਰੀਫਾਂ ਕਰਨਗੇ, ਦੇਖੋ ਜੀ ਅਮਰੀਕਾ ਦੇ ਵਿੱਚ ਉਹ ਸਰ ਸਰ ਕਹਿ ਕੇ ਗੱਲ ਕਰਦੇ ਆ, ਬੰਦਾ ਪੁੱਠਾ ਬੋਲੀ ਜਾਂਦਾ, ਉਲਟਾ ਉਹਦਾ, ਨਹੀਂ sir you cannot, sir you cannot, sir you cannot.
ਬਿਲਕੁਲ
ਉਹ ਰਿਕਾਰਡਿੰਗ ਹੋ ਰਹੀ ਹੈ।
ਜੀ ਬਿਲਕੁਲ ਜੀ
ਜਦ ਰਿਕਾਰਡਿੰਗ ਬੰਦ ਹੋ ਜਾਂਦੀ ਹੈ, ਥਾਣੇ ਲੈ ਜਾਂਦੇ ਆ, ਉਹ ਵੀ ਐਵੇਂ ਹੀ ਛਿੱਤਰ ਫੇਰਦੇ ਆ ਜਿਵੇਂ ਆਪਣੇ ਫੇਰਦੇ ਆ। ਪੁਲਿਸ ਤਾਂ ਇੱਕੋ ਜਿਹੀ ਹੋਈ ਹੈ, ਇਸ ਤਰ੍ਹਾਂ ਹੀ ਛਿੱਤਰ ਫੇਰਦੇ ਆ, ਇਸ ਤਰ੍ਹਾਂ ਹੀ ਮਲਟੀਪਲ ਕੇਸਿਸ ਬਣਾਉਂਦੇ ਆ, ਝੂਠੇ ਕੇਸ ਬਣਾਉਂਦੇ ਆ।
ਜੀ ਬਿਲਕੁਲ ਜੀ।
ਅਮਰੀਕਾ 'ਚ ਵੀ ਬਣਾਉਂਦੇ ਆ, ਇਹ ਆਪਣੇ ਕੈਨੇਡਾ 'ਚ ਵੀ ਬਣਾਉਂਦੇ ਆ, ਇੰਗਲੈਂਡ 'ਚ ਵੀ ਬਣਾਉਂਦੇ ਆ, ਫਰਾਂਸ 'ਚ ਵੀ ਬਣਾਉਂਦੇ ਆ, ਜਰਮਨੀ 'ਚ ਵੀ ਬਣਾਉਂਦੇ ਆ।
ਠੀਕ ਹੈ। ਹੂੰ
ਐਂਡ ਹੱਥ ਕੰਡੇ ਆ ਪੁਲਿਸ ਦੇ ਕਈ ਲਾਅ ਦੇ ਵਿੱਚ। ਹੁਣ ਆ ਕੀ ਹੈ? What are encounters?
ਹੂੰ
ਹੁਣ ਤੁਸੀਂ ਕੀ ਸੋਚ ਰਹੇ ਹੋ, ਸਾ- ਇਹ ਸਹੀ ਐਨਕਾਊਂਟਰ ਸਾਰੇ? ਅ, ਜਿਹਦੇ ਵੀ ਲੱਗਦੀ ਆ, ਜਿਹੜਾ ਗੈਂਗਸਟਰ ਫੜਦੇ ਆ ਉਹਦੇ ਨਾਲ ਐਨਕਾਊਂਟਰ ਹੁੰਦਾ, ਫਿਰ ਉਹਨੂੰ ਫੜ ਲੈਂਦੇ, ਉਹਦੇ ਲੱਤ 'ਚ ਹੀ ਗੋਲੀ ਲੱਗੀ ਹੁੰਦੀ ਹੈ।
ਹੂੰ ਹਾਂਜੀ।
ਇਹ ਕਿਉਂ ਫੜ ਕੇ ਮਾਰਦੇ ਆ ਲੱਤ 'ਚ?
ਹੂੰ
ਟੈ- ਮਤਲਬ police is trying to terrorise them ਕਿ ਨਾ ਕਰਨ।
ਜੀ
ਟਰਾਈ ਟੂ ਅੰਡਰਸਟੈਂਡ। ਹੁਣ ਨਹੀਂ ਹੋਣਾ ਚਾਹੀਦਾ, ਜੇ ਤੁਸੀਂ ਰੂਲ ਬੁੱਕ ਨਾਲ ਕਹੋ ਤਾਂ ਨਹੀਂ ਹੋਣਾ ਚਾਹੀਦਾ, ਪਰ ਹੁੰਦਾ ਹੈ।
ਹੂੰ ਜੀ ਹਾਂ ਬਿਲਕੁਲ।
ਹੈ।
ਸੋ ਬਹੁਤ ਬਹੁਤ ਧੰਨਵਾਦ ਸਰ ਸਮਾਂ ਦੇਣ ਦੇ ਲਈ, ਸ਼ੁਕਰੀਆ ਬਹੁਤ ਬਹੁਤ। ਸੋ ਤੁਸੀਂ ਜਾਣਿਆ ਸਰ ਤੋਂ ਕਿ ਅ, ਕੀ ਹੈ ਹਾਊਸ ਅਰੈਸਟ, ਨਜ਼ਰਬੰਦੀ ਕੀ ਹੈ। ਸੋ ਉਮੀਦ ਹੈ ਤੁਸੀਂ ਅਵੇਅਰ ਜ਼ਰੂਰ ਹੋਏ ਹੋਵੋਗੇ। ਅਗਰ ਤੁਸੀਂ ਵੀ ਇੱਦਾਂ ਦੇ ਕਦੀ ਸ਼ਿਕਾਰ ਹੁੰਦੇ ਹੋ ਤਾਂ ਇਹਨਾਂ ਦੀ ਗੱਲਾਂ ਜ਼ਰੂਰ ਫੋਲੋ ਕਰੋ। ਕਮੈਂਟਾਂ 'ਚ ਆਪਣੀ ਰਾਏ ਜ਼ਰੂਰ ਦਿਓ ਕਿ ਤੁਸੀਂ ਤੁਹਾਡਾ ਕੀ ਵਿਚਾਰ ਹੈ ਇਸ ਬਾਰੇ। ਫਿਰ ਮਿਲਾਂਗੇ ਕਿਸੇ ਹੋਰ ਮੁੱਦੇ ਤੇ, ਉਦੋਂ ਤੱਕ ਬਣੇ ਰਹੋ। ਕੈਮਰਾਮੈਨ ਰਕੇਸ਼ ਦੇ ਨਾਲ ਜਸਪ੍ਰੀਤ।